ਕਈ ਦਫਾ ਕੁਝ ਐਸਾ ਮਿੱਤਰ ਮਿਲਦਾ, ਕਹਿ ਦਿੰਦਾ, ਗਿਆਨੀ ਜੀ, ਫਲਾਣੇ ਦੀ 30-40 ਸਾਲ ਪਹਿਲੇ ਆਖੀ ਹੋਈ ਗੱਲ ਭੁੱਲਦੀ ਨਹੀਂ। ਕਿਉਂ? ਚੋਟ ਕਰ ਗਈ। ਹੋ ਸਕਦਾ ਉਸਨੇ ਗਾਲ ਕੱਢੀ ਹੋਵੇ, ਕੋਈ ਕੌੜਾ ਬਚਨ ਬੋਲਿਆ ਹੋਵੇ, ਚੋਟ ਕਰ ਗਈ, ਸਿਮਰਤੀ ਦਾ ਹਿੱਸਾ ਬਣ ਗਈ ਹੈ, ਉਹ ਵੀ ਅੰਦਰ ਪਈ ਹੈ। ਕੁਝ ਸੁਣਿਆ ਸੀ, ਸੁਣ ਕੇ ਬਿਸਮਾਦ ਤਾਰੀ ਹੋਇਆ, ਬੜੀ ਖੁਸ਼ੀ ਮਿਲੀ, ਆਨੰਦ ਮਿਲਿਆ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਕੁਝ ਸੁਣਿਆ ਸੀ ਤੇ ਚੋਟ ਬੜੀ ਲੱਗ ਗਈ, ਐਸਾ ਬੋਲ ਸੀ ਕੋਈ, ਬੜੀ ਚੋਟ ਲੱਗੀ, ਬੜਾ ਦੁੱਖ ਮਿਲਿਆ, ਉਹ ਸਿਮਰਤੀ ਦਾ ਹਿੱਸਾ ਬਣ ਗਿਆ। ਜ਼ਬਾਨ ਨੇ ਕੁਝ ਖਾਧਾ ਸੀ ਤੇ ਖਾ ਕੇ ਬੜਾ ਅਜੀਬੋ ਗਰੀਬ ਸਵਾਦ ਆਇਆ, ਬੜਾ ਹੀ ਰਸ ਆਇਆ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਪਰ ਐਸੀ ਕੋਈ ਚੀਜ਼ ਮੂੰਹ ਚ ਪਾਈ, ਜ਼ਹਿਰ ਤੋਂ ਵੀ ਕੌੜੀ, ਬਿਲਕੁਲ ਫਿੱਕੀ, ਬਿਲਕੁਲ ਬੇਸਵਾਦੀ, ਉਸ ਨਾਲ ਵੀ ਇੱਕ ਆਘਾਤ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ। ਅਜੋਕੇ ਸਾਇੰਟਿਸਟ ਕਹਿੰਦੇ ਪਏ ਨੇ, ਨਾਸਕਾ ਜੋ ਸੁੰਘਦੀ ਹੈ, ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ, ਇੰਜ ਕਹਿੰਦੇ ਨੇ ਅਜੋਕੇ ਵਿਗਿਆਨਕ। ਅੱਜ ਦਾ ਵਿਗਿਆਨ ਐਸਾ ਕਹਿੰਦਾ ਹੈ। ਕੁਝ ਸੁਗੰਧ ਜਿਹਨੂੰ ਸੁੰਘਦਿਆਂ ਬੜਾ ਰਸ ਆ ਗਿਆ, ਨਾਸਕਾ ਦੇ ਰਾਹੀਂ ਬੜਾ ਰਸ ਮਿਲ ਗਿਆ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਛਾਪ ਜ਼ਿਆਦਾ ਪੈ ਜਾਂਦਾ ਹੈ। ਕਿਸ ਆਧਾਰ ਤੇ ਕਹਿੰਦੇ ਨੇ, ਉਹ ਤੇ ਉਹਨਾਂ ਦੀ ਖੋਜ ਹੈ, ਪਰ ਕਹਿਣ ਲੱਗ ਪਏ। ਪਰ ਭਿਅੰਕਰ ਕੋਈ ਦੁਰਗੰਧ ਲੰਘਿਆ ਕਿਸੇ ਪਾਸੋਂ, ਬੜੀ ਭਿਅੰਕਰ ਦੁਰਗੰਧ, ਨੱਕ ਤੇ ਕਪੜਾ ਦੇਣ ਨੂੰ ਜੀ ਕੀਤਾ, ਉਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ, ਯਾਦ ਦਾ ਹਿੱਸਾ ਬਣ ਜਾਂਦੀ ਹੈ। ਕਦੀ ਕਦਾਈ ਜਦ ਧਿਆਨ ਅੰਦਰ ਜਾਂਦਾ ਹੈ, ਉਹ ਸੁਗੰਧ ਦੁਰਗੰਧ ਯਾਦ ਆਉਣ, ਉਹ ਮਿੱਠੇ ਬੋਲ ਔਰ ਕੱਢੀ ਹੋਈ ਗਾਲ ਯਾਦ ਆ ਜਾਂਦੀ ਹੈ, ਭਾਵੇਂ 30 ਸਾਲ ਪਹਿਲੇ ਕਿਸੇ ਨੇ ਗਾਲ ਕੱਢੀ ਸੀ, ਭਾਵੇਂ 30 ਸਾਲ ਪਹਿਲੇ ਸੁਣ ਕੇ ਆਨੰਦ ਆਇਆ ਸੀ, ਯਾਦ ਆ ਜਾਂਦਾ।
ਉਹ ਦ੍ਰਿਸ਼ ਜੋ ਵੇਖ ਕੇ ਬੜਾ ਰਸ ਮਿਲਿਆ ਜਾਂ ਵੇਖ ਕੇ ਬੜਾ ਸਹਿਮ ਪੈਦਾ ਹੋ ਗਿਆ, ਭਾਵੇਂ 20, 30 ਸਾਲ, 40 ਸਾਲ ਪੁਰਾਣਾ, ਜਦ ਵੀ ਕਦੀ ਧਿਆਨ ਅੰਦਰ ਜਾਂਦਾ ਹੈ, ਯਾਦ ਆ ਜਾਂਦਾ। ਉਸ ਪਾਸੇ ਧਿਆਨ, ਉਸ ਸਿਮਰਤੀ ਦੀ ਤਰਫ ਜਦ ਧਿਆਨ ਜਾਂਦਾ ਹੈ, ਯਾਦ ਆ ਜਾਂਦਾ। ਇਸੇ ਤਰ੍ਹਾਂ ਛੂਹਿਆ ਕਿਸੇ ਨੂੰ, ਬਹੁਤ ਕੋਮਲ, ਬੜਾ ਹੀ ਕੋਮਲ, ਸਪਰਸ਼ਤਾ ਖਲੜੀ ਦਾ ਰਸ ਹੈ। ਕਿਸੇ ਮਿੱਤਰ ਨੂੰ ਗਲ ਨਾਲ ਲਾਇਆ ਹੈ, ਪੁੱਤਰ ਨੂੰ ਗਲ ਨਾਲ ਲਾਇਆ ਹੈ, ਸਪਰਸ਼ਤਾ, ਸੁਖ ਮਿਲਿਆ, ਰਸ ਮਿਲਿਆ, ਉਹ ਵੀ ਸਿਮਰਤੀ ਦਾ ਹਿੱਸਾ ਬਣ। ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ, ਇੱਕਦਮ ਹੱਥ ਜਲ ਗਿਆ, ਅਚਨਚੇਤ ਛਾਲੇ ਪੈ ਗਏ। ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ, ਅੰਦਰ ਛਾਪ ਬਣ ਜਾਂਦਾ। ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ, ਜਿਵੇਂ ਹੱਥ ਜਲਿਆ ਸੀ, ਯਾਦ ਆ ਜਾਂਦਾ, ਭਾਵੇਂ 30 ਸਾਲ ਪਹਿਲੇ ਜਲਿਆ ਸੀ, ਭਾਵੇਂ 20 ਸਾਲ ਪਹਿਲੇ ਜਲਿਆ ਸੀ। ਛੋਇਆ ਬੜਾ ਕੋਮਲ, ਛੂਹਿਆ ਹੈ, ਸਪਰਸ਼ ਕੀਤਾ ਹੈ, ਬੜਾ ਰਸ ਮਿਲਿਆ, ਉਹਦੀ ਵੀ ਛਾਪ ਬਣ ਜਾਂਦੀ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ, ਉਹ ਘਟਨਾ ਯਾਦ ਆ ਜਾਂਦੀ। ਪਰ ਛੋਇਆ ਤੇ ਹੱਥ ਜਲ ਗਏ, ਹੱਥ ਜਲ ਗਏ। 3 ਸਾਲ ਪਹਿਲੇ ਮੈਨੂੰ ਲੂ ਲੱਗ ਗਈ, ਬਹੁਤ ਗਰਮ, ਜੂਨ ਦਾ ਮਹੀਨਾ ਸੀ ਤੇ ਰਾਜਸਥਾਨ ਦੇ ਵਿੱਚ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ, ਮੋਰ ਵੀ ਮਰਨ ਲੱਗ ਪਏ ਸਨ। 400-500 ਮੋਰ 3 ਸਾਲ ਪਹਿਲੇ ਇਕੱਠੇ ਹੀ ਮਰ ਗਏ। ਬਾਰਿਸ਼ਾਂ ਹੋਈਆਂ ਨਾ 2-3 ਸਾਲ ਤੇ ਪਹਾੜਾਂ ਦੇ ਉੱਤੇ ਜਿਹੜੇ ਝਰਨੇ ਸਨ, ਸਰੋਵਰ ਸਨ, ਸੁੱਕ ਗਏ। ਰਾਜਸਥਾਨ ਗੌਰਮੈਂਟ ਚਿੰਤਾ ਚ ਪਈ, ਇੱਥੇ ਮੋਰ ਸਾਰੇ ਹੀ ਮਰ ਜਾਣ। ਫਿਰ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ ਨਾ, ਉਹ ਅੱਗੇ ਆਈਆਂ, ਟੈਂਕਰਾਂ ਦੇ ਰਾਹੀਂ ਪਾਣੀ ਯਤਨਾਂ ਦੇ ਨਾਲ ਉੱਪਰ ਪਹੁੰਚਾਉਣਾ ਸ਼ੁਰੂ ਕੀਤਾ। ਪਹਾੜ ਦੇ ਕੋਲੋਂ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪਹੁੰਚਾਇਆ। ਜਿੱਥੇ ਜਿੱਥੇ ਸਰੋਵਰ ਸਨ, ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੀਂ ਉੱਪਰ ਪਹੁੰਚਾਇਆ।
ਕਿਉਂਕਿ ਹਰ ਧਾਰਮਿਕ ਸੰਸਥਾ ਅੱਗੇ ਆਈ ਤੇ ਦੋ ਤਿੰਨ ਹਿਰਨ ਮਰੇ ਹੋਏ ਕਿਧਰੇ ਸੈਰ ਕਰਦੇ ਆ, ਮੈਂ ਵੀ ਦੇਖ ਲਏ। ਤੋ ਆਪਾਂ ਰੋਜ਼ ਆ ਮੇਰਾ ਭਤੀਜਾ ਮੇਸ਼ੀ ਜੀਪ ਭਰ ਲੈਂਦੇ ਸੀ ਘਾਹ ਦੀ, ਔਰ ਇਸ ਤੋਂ ਇਲਾਵਾ ਹੋਰ ਜੋ ਹਿਰਨ ਖਾਂਦੇ ਨੇ ਜੀਪ ਲੱਦ ਲੈਂਦੇ ਸੀ, ਉੱਪਰ ਚਲੇ ਜਾਂਦੇ ਸੀ। ਜਿੱਥੇ ਤੱਕ ਜੀਪ ਜਾ ਸਕਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ ਉੱਥੇ ਖਲੇਰਦੇ ਸੀ ਜਿੱਥੇ ਵਿਚਾਰੇ ਹਿਰਨ ਰਿਜ਼ਕ ਦੀ ਤਲਾਸ਼ ਦੇ ਸੀ। ਇੱਕ ਦਿਨ ਇਹ ਦ੍ਰਿਸ਼ ਮੈਂ ਦੇਖਣ ਲੱਗ ਪਿਆ, ਮੈਂ ਕਿਹਾ ਹੁਣ ਤਾਂ ਹੀ ਜਾਣਾ, ਇਹ ਸਾਰਾ ਖਾ ਲੈਣਗੇ, ਦੇਖਦੇ ਹਾਂ। ਲੂ ਬੜੀ ਚੱਲ ਰਹੀ ਸੀ, ਗਰਮੀ ਬੜੀ ਹੈਗਾ ਸੀ, ਭਾਵੇਂ ਸ਼ਾਮ ਦਾ ਵਕਤ, ਬੈਠਾ ਮੈਂ ਦਰਖਤ ਦੇ ਥੱਲੇ, ਘਰ ਆਂਦਿਆਂ ਲੂ ਲੱਗ। 15-20 ਦਿਨ ਤੇ ਫਿਰ ਮੈਂ ਮੰਜੇ ਤੋਂ ਉੱਠ ਹੀ ਨਹੀਂ ਸਕਿਆ, ਇਲਾਜ ਚੱਲਦਾ ਰਿਹਾ। ਉਹ ਜਿਹੜੀ ਲੱਗੀ ਲੂ, ਭਾਵੇਂ 3 ਸਾਲ ਪਹਿਲੇ ਲੱਗੇ, ਸਿਮਰਤੀ ਦਾ ਹਿੱਸਾ ਬਣ ਗਈ, ਅੰਗ ਬਣ। ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ, ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੀ, ਉਹ ਦਰਖਤ, ਉਹ ਹਿਰਨਾਂ ਦਾ ਦ੍ਰਿਸ਼ ਯਾਦ ਆ ਜਾਂਦਾ। ਉਮੀਦ ਹੈ ਇਹ ਗੱਲ ਪੂਰੀ ਪਕੜ 'ਚ ਆਪ ਜੀ ਦੀ ਆ ਗਈ। ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚੱਲਦੀਆਂ। ਮੂਲ ਰੂਪ ਦੇ ਵਿੱਚ ਹੁਣ ਮੈਂ ਇਤਨਾ ਕਹਿ ਦਿਆਂ, ਕੁਝ ਵੇਖਿਆ ਸੀ, ਕੁਝ ਸੁਣਿਆ ਸੀ, ਕੁਝ ਚੱਖਿਆ ਸੀ, ਕੁਝ ਸੁੰਘਿਆ ਸੀ, ਕੁਝ ਸਪਰਸ਼ ਕੀਤਾ ਸੀ, ਚੋਟ ਬੜੀ ਲੱਗ ਗਈ, ਸਹਿਮ ਬੜਾ ਪੈਦਾ ਹੋ ਗਿਆ, ਦੁੱਖ ਬਹੁਤ ਮਿਲਿਆ। ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ, ਯਾਦ ਦਾ ਹਿੱਸਾ ਬਣ ਜਾਂਦਾ ਹੈ। ਇਹ ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ, ਪਿੱਛੇ ਰੱਖ ਦਿੱਤੀ ਜਾਂਦੀ। ਪਰ ਵੇਖਿਆ ਸੀ, ਸੁਣਿਆ ਸੀ, ਚੱਖਿਆ ਸੀ, ਸਪਰਸ਼ ਕੀਤਾ ਸੀ, ਸੁੰਘਿਆ ਸੀ, ਰਸ ਬੜਾ ਮਿਲਿਆ, ਸੁੱਖ ਬੜਾ ਮਿਲਿਆ, ਆਨੰਦ ਆਇਆ, ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਿੰਦੀ ਹੈ, ਮਿਟਦੀ ਨਹੀਂ। ਧਾਰਮਿਕ ਅਨੁਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾਂ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ, ਇੱਕ ਜਨਮ ਦੀਆਂ ਨਹੀਂ, ਕਿਉਂਕਿ ਕਰੋੜਾਂ ਜਨਮਾਂ ਦੇ ਵਿੱਚ ਕਦੀ ਦੁੱਖ ਭੋਗਦੇ ਰਹੇ ਹਾਂ, ਕਦੀ ਸੁੱਖ, ਕਦੀ ਦਿਨ ਦੇ ਵਿੱਚ ਜੀਵਦੇ ਰਹੇ ਹਾਂ, ਕਦੀ ਰਾਤ ਦੇ ਵਿੱਚ, ਕਦੀ ਹੱਸਦੇ ਰਹੇ ਹਾਂ, ਕਦੀ ਰੋਂਦੇ ਰਹੇ ਹਾਂ, ਕਦੀ ਦੁਖੀ ਕਦੀ ਸੁਖੀ, ਇਹਦੇ ਨਾਲ ਚੱਲਦਾ ਹੈ। ਜੇ ਜ਼ਿੰਦਾ ਹਾਂ ਤਾਂ ਰਾਤ ਦੇ ਵਿੱਚ ਵੀ ਜੀਣਾ ਪਏਗਾ, ਦਿਨ ਦੇ ਵਿੱਚ ਵੀ ਜੀਣਾ। ਜੀਵਨ ਚੱਲ ਰਿਹਾ ਹੈ ਤਾਂ ਦੁੱਖਾਂ 'ਚ ਵੀ ਜੀਣਾ ਪਏਗਾ, ਸੁੱਖਾਂ 'ਚ ਵੀ ਜੀਣਾ। ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਇੰਜ ਕਹਿ ਲਓ ਫਾਈਲਾਂ ਦਾ ਅੰਬਾਰ ਲੱਗਿਆ ਪਿਆ ਕਰੋੜਾਂ ਜਨਮਾਂ।
ਅੰਦਰ ਇਤਨੀ ਸਿਮਰਤੀ ਪਈ ਹੈ। ਕੁਝ ਸਤਪੁਰਸ਼, ਕੁਝ ਮਹਾਪੁਰਸ਼ ਇਹਨਾਂ ਕਰੋੜਾਂ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ। ਚਲੋ ਦੋ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾਂ। ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਉਹ ਕਹਿੰਦੇ ਨੇ, ਨਬੂਦ ਹੇਚ ਨਿਸ਼ਾਨ ਹਾਂ ਜ਼ ਜ਼ਮੀਨੋ ਆਸਮਾਂ, ਕਿ ਸ਼ੌਕੇ ਯਾਦੇ ਤੋ ਆਵਰਦ ਦਰ ਵਜੂਦ ਮਰਾ। ਹੇ ਪ੍ਰਭੂ, ਹੇ ਪਰਮਾਤਮਾ, ਇਸ ਸਰੀਰ ਦੇ ਤੇ ਮੈਂ ਨਹੀਂ ਸੀ, ਸਿਰਫ ਸਰੀਰ ਹੀ ਨਹੀਂ, ਇਸ ਤਰ੍ਹਾਂ ਦਾ ਸੰਸਾਰ ਵੀ ਨਹੀਂ ਸੀ। ਮੈਂ ਤੇ ਉਦੋਂ ਦਾ ਤੇਰੀ ਤਲਾਸ਼ ਦੇ ਚ ਹਾਂ, ਤੇਰੀ ਤਲਾਸ਼ ਦੇ ਚ ਹਾਂ। ਤੁਸੀਂ ਆਖੋਗੇ ਤਲਾਸ਼ ਤੇ ਸਿਰਫ ਮਨੁੱਖੀ ਜਨਮ ਦੇ ਚ ਹੋ ਸਕਦੀ ਹੈ। ਸੁੱਖ ਪਸ਼ੂ ਨੂੰ ਵੀ ਚਾਹੀਦਾ ਹੈ, ਦੁੱਖ ਪਸ਼ੂ ਦੀ ਵੀ ਮੰਗ ਨਹੀਂ ਹੈ, ਦੁੱਖ ਤੋਂ ਉਹ ਵੀ ਭੱਜਦਾ ਹੈ। ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ, ਮੌਤ ਪਸ਼ੂ ਨੂੰ ਵੀ ਨਹੀਂ ਚਾਹੀਦੀ, ਮੌਤ ਦੇ ਡਰ ਤੋਂ ਉਹ ਵੀ ਭੱਜਦਾ ਹੈ। ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁੱਖ ਹੈ। ਸੁੱਖ ਦੀ ਮੰਗ ਹੀ ਪਰਮਾਤਮਾ ਦੀ ਮੰਗ, ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ, ਕਿਉਂਕਿ ਪਰਮਾਤਮਾ ਪਰਮ ਜੀਵਨ ਹੈ, ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਹੈ। ਪਰਮਾਤਮਾ ਸੁੱਖ ਹੈ ਤੇ ਪਰਮ ਸੁੱਖ ਹੈ। ਇਸ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਨੇ। ਇਹ ਵੀ ਮੈਂ ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ? ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ? ਭਾਵੇਂ ਤ੍ਰਿਗਦੀ ਜੀਵਨ ਹੋਵੇ ਕਿਸੇ ਦਾ, ਜੀਵਣਾ ਤੇ ਉਹ ਵੀ ਚਾਹੁੰਦਾ ਹੈ, ਜੀਵਣਾ ਤੇ ਸੱਪ ਵੀ ਚਾਹੁੰਦਾ ਹੈ। ਉਹ ਵੀ ਦੇਖਦਾ ਇਧਰ ਖਤਰਾ ਹੈ ਤੇ ਮੂੰਹ ਮੋੜ ਕੇ ਭੱਜਦਾ ਹੈ। ਜੀਵਣਾ ਤੇ ਸੂਅਰ ਵੀ ਚਾਹੁੰਦਾ, ਜਦੋਂ ਉਹ ਦੇਖਦਾ ਹੈ ਮੈਨੂੰ ਪਕੜਨ ਲੱਗੇ ਨੇ, ਉਹ ਵੀ ਭੱਜਦਾ ਹੈ। ਤ੍ਰਿਗਤ ਤੋਂ ਤ੍ਰਿਗਤ ਜੋਨੀ ਵੀ ਜੀਵਣਾ ਚਾਹੁੰਦੀ ਹੈ। ਜੀਵਨ ਦੀ ਲਾਲਸਾ ਹੀ ਪਰਮਾਤਮਾ ਦੀ ਲਾਲਸਾ ਹੈ, ਕਿਉਂਕਿ ਪਰਮਾਤਮਾ ਪਰਮ ਜੀਵਨ ਹੈ, ਪਰਮ ਜੀਵਨ। ਸੁੱਖ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਹੈ, ਕਿਉਂਕਿ ਪਰਮਾਤਮਾ ਪਰਮ ਸੁੱਖ ਹੈ। ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਹੈ, ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਹੈ। ਜਿੱਥੇ ਜਿੱਥੇ ਉਹ ਸੁੱਖ ਦੀ ਕਲਪਨਾ ਕਰਦਾ ਹੈ, ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਸੁੱਖ ਨਹੀਂ ਮਿਲਦਾ। ਤੇ ਜਿੱਥੇ ਸੁੱਖ ਹੈ, ਤਲਾਸ਼ ਨਹੀਂ ਕਰਦਾ, ਖੋਜ ਨਹੀਂ ਕਰਦਾ। ਬਸ ਇੰਨੀ ਗੱਲ ਹੈ। ਮੈਂ ਫਿਰ ਦੁਹਰਾਵਾਂ, ਸੁੱਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ, ਜਿਨ੍ਹਾਂ ਜਿਨ੍ਹਾਂ ਨਾਲ ਸੁੱਖ ਦੀ ਇੱਛਾ ਜੋੜਦਾ ਹੈ, ਅਗਰ ਉਹ ਮਿਲ ਵੀ ਜਾਏ ਤਾਂ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਸੁੱਖ ਨਹੀਂ ਮਿਲਦਾ। ਸੁੱਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ, ਜੀਵਨ ਦਰ ਜੀਵਨ ਚੱਲਦਾ ਹੈ। ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ, ਹਰ ਜੀਵਨ ਦੇ ਵਿੱਚ ਮੈਨੂੰ ਜੀਵਨ ਤੇ ਚਾਹੀਦਾ ਸੀ, ਸੁੱਖ ਤੇ ਚਾਹੀਦਾ ਸੀ। ਜੋ ਕੁਛ ਨੰਦ ਲਾਲ ਕਹਿ ਰਹੇ ਨੇ, ਇੱਕ ਸੂਫੀ ਵੀ ਕਹਿੰਦਾ, ਉਹਦੇ ਕਹਿਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਕਹਿੰਦੇ ਜੋ ਨੇ, ਇਹਨਾਂ ਦੇ ਸ਼ਮਸ ਤਬਰੇਜ਼ ਸਭ ਤੋਂ ਅਗਰਸਰ ਹੈ, ਸਭ ਤੋਂ ਅੱਗੇ ਹੈ। ਉਹ ਕਹਿੰਦਾ ਹੈ, ਆਦਮ ਨਾ ਬੂਦੋ ਮਨ ਬੂਦਮ, ਐ ਖੁਦਾਵੰਦ ਤਾਲਾ, ਇਸ ਤਰ੍ਹਾਂ ਦੇ ਮਨੁੱਖ ਤੂੰ ਨਹੀਂ ਬਣਾਏ ਸਨ, ਪਰ ਮੈਂ ਤੇ ਉਦੋਂ ਵੀ ਸੀ। ਅਜੇ ਮਨੁੱਖ ਦਾ ਢਾਂਚਾ ਤੂੰ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਆ, ਪਰ ਫਿਰ ਵੀ ਮੈਂ ਤੇ ਹੈ ਸੀ। ਆਦਮ ਨਾ ਬੂਦੋ ਮਨ ਬੂਦਮ, ਹਵਾ ਨਾ ਬੂਦੋ ਮਨ ਬੂਦਮ। ਹਵਾ ਕਹਿੰਦੇ ਨੇ ਮਾਇਆ ਨੂੰ। ਇਹ ਮਾਇਆ ਰੂਪੀ ਛਲ ਰੂਪੀ ਤੂੰ ਸੰਸਾਰ ਵੀ ਨਹੀਂ ਬਣਾਇਆ ਸੀ। ਮਾਇਆ ਦਾ ਅੱਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜ ਦੇ ਚ ਨਾ ਆਵੇ, ਪ੍ਰਭਾਵਿਤ ਵੀ ਕਰੇ ਤੇ ਪਕੜ ਦੇ ਚ ਨਾ ਆਵੇ। ਜਿਵੇਂ ਹਵਾ ਨੂੰ ਮੁੱਠੀ 'ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁੱਠੀ ਦੇ ਚੋਂ, ਇਸ ਤਰ੍ਹਾਂ ਸੰਸਾਰ ਦੀ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ, ਮੁੱਠ ਦੇ ਚੋਂ ਨਿਕਲ ਜਾਂਦੀ, ਮੁੱਠੀ 'ਚ ਰਹਿੰਦੀ ਹੀ ਨਹੀਂ। ਇਹਨੂੰ ਕਹਿੰਦੇ ਨੇ ਮਾਇਆ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਇਸ ਵਾਸਤੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ, ਠੀਕ ਹੈ ਹੇ ਪ੍ਰਭੂ, ਸੰਸਾਰ ਦੇ ਉੱਤੇ ਬੜੀਆਂ ਠੱਗੀਆਂ ਚੱਲਦੀਆਂ ਨੇ ਔਰ ਬੜੇ ਠੱਗ ਨੇ, ਪਰ ਤੂੰ ਸਭ ਤੋਂ ਵੱਡਾ ਠੱਗ ਹੈ। ਇੰਜ ਕਹਿ, ਹਰ ਠੱਗ ਜਗ ਕੋ ਠਗੌਰੀ ਲਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ। ਹਰ ਠੱਗ ਬੜਾ ਵੱਡਾ ਠੱਗ ਹੈ ਤੂੰ, ਇਹ ਮਾਇਆ ਬਣਾ ਕੇ ਤੂੰ ਸਾਨੂੰ ਛਲ ਲਿਆ ਤੇ ਪਰਮ ਸੁੱਖ ਤੋਂ ਅਸੀਂ ਵਾਂਝੇ ਰਹਿ ਗਏ, ਪਰਮ ਜੀਵਨ ਤੋਂ ਅਸੀਂ ਵਾਂਝੇ ਰਹਿ ਗਏ। ਇੰਨਾ ਬਿਖੜਾ ਪਰਚਾ ਤੂੰ ਪਾਇਆ ਪਾਇਆ, ਹੱਲ ਨਹੀਂ ਆਉਂਦਾ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰੇ, ਕਿੰਚਤ ਪ੍ਰੀਤ ਨ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਕੀ ਕਰੀਏ, ਐਸਾ ਤੂੰ ਪਰਚਾ ਪਾਇਆ, ਹੱਲ ਨਹੀਂ ਆਉਂਦਾ, ਹੱਲ ਨਹੀਂ ਆਉਂਦਾ। ਔਰ ਪਰਚੇ 'ਚ ਹੀ ਬੰਦਾ ਉਲਝ ਕੇ ਰਹਿ ਜਾਂਦਾ, ਸੰਸਾਰ ਦੇ 'ਚ ਹੀ ਉਲਝ ਕੇ ਰਹਿ ਜਾਂਦਾ, ਪਰਿਵਾਰ ਦੇ 'ਚ ਹੀ ਉਲਝ ਕੇ ਰਹਿੰਦਾ, ਸੰਸਾਰ ਦੀਆਂ ਸਮੱਸਿਆਵਾਂ ਦੇ 'ਚ ਹੀ ਫਸ ਕੇ ਰਹਿ ਜਾਂਦਾ। ਹਰ ਠੱਗ ਜਗ ਕੋ ਠਗੌਰੀ।
ਐਸਾ ਕਬੀਰ ਨੇ ਕਿਹਾ। ਇਸਲਾਮ ਇਸ ਨੂੰ ਕਹਿੰਦੇ ਨੇ ਹਵਾ, ਰੱਬ ਨੇ ਹਵਾ ਖੜਾ ਕੀਤਾ ਹੈ, ਬੰਦਾ ਇਸੇ 'ਚ ਹੀ ਫਸ ਕੇ ਰਹਿ ਜਾਂਦਾ। ਪਰ ਸ਼ਮਸ ਤਬਰੇਜ਼ ਕਹਿੰਦਾ ਹੈ, ਹੇ ਖੁਦਾ, ਮੈਂ ਤੇਰੇ ਹੱਵੇ ਤੋਂ ਵੀ ਪੁਰਾਣਾ, ਅੱਜ ਦਾ ਨਹੀਂ। ਹਵਾ ਨਾ ਬੂਦੋ ਮਨ ਬੂਦਮ, ਈ ਕਸ ਨਾ ਬੂਦੋ ਮਨ ਬੂਦਮ, ਮਨ ਆਸ਼ਿਕੇ ਦੇਰੀਨਾਮ। ਇਹ ਜੋ ਮੈਂ ਅੱਖਾਂ ਨਾਲ ਦੇਖਦਾ, ਇਹ ਕੁਛ ਵੀ ਨਹੀਂ ਸੀ। ਮੈਂ ਹੇ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ। ਮਨ ਆਸ਼ਿਕੇ ਦੇਰੀਨਾਮ, ਮੈਂ ਬਹੁਤ ਪੁਰਾਣਾ, ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਿਕ ਹਾਂ, ਤੇਰੀ ਤਲਾਸ਼ ਦੇ ਵਿੱਚ। ਜੀਵਨ ਕਿਸ ਤਰ੍ਹਾਂ ਦਾ ਵੀ ਸੀ, ਦ੍ਰਿਸ਼ ਅਦ੍ਰਿਸ਼, ਜੀਵਨ ਨੂੰ ਜੀਵਨ ਚਾਹੀਦਾ ਸੀ, ਸਦੀਵੀ ਜੀਵਨ ਚਾਹੀਦਾ ਸੀ। ਸਦੀਵੀ ਜੀਵਨ ਪ੍ਰਮਾਤਮਾ ਹੈ। ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ, ਪਰਮ ਸੁਖ ਪਰਮਾਤਮਾ ਹੈ। ਪਰਮ ਖੇੜਾ ਚਾਹੀਦਾ ਸੀ ਜਿਹਦੇ ਚ ਮੁਰਝਾਣਾ ਨਾ ਹੋਵੇ, ਤਾਂ ਪਰਮ ਖੇੜਾ ਤੇ ਪਰਮਾਤਮਾ ਹੈ। ਇੰਜ ਕਹਿ ਲੋ, ਮੰਗ ਤੇ ਹਰ ਇੱਕ ਦੀ, ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ। ਪਰ ਇੱਕ ਭੁਲੇਖਾ ਪੈ ਜਾਂਦਾ, ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਹੈ, ਉੱਥੇ ਨਹੀਂ ਹੈ, ਉੱਥੋਂ ਨਹੀਂ ਮਿਲਦਾ ਇਹ ਪਰਮ ਸੁੱਖ, ਉੱਥੋਂ ਨਹੀਂ ਮਿਲਦਾ ਇਹ ਪਰਮ ਜੀਵਨ। ਲੱਭਦਾ ਰਿਹਾ, ਕਹਿੰਦੇ ਨੇ ਆਬੇ ਹਯਾਤ ਨੂੰ ਸਿਕੰਦਰ ਵੀ ਮਰਾ ਨਾ। ਰਸਾਇਣ ਬਣਾਉਂਦੇ ਰਹੇ ਨੇ ਭਾਰਤ ਦੇ ਰਿਸ਼ੀ ਮੁਨੀ ਵੀ, ਔਰ ਕਾਇਆ ਕਲਪ ਕਰਦੇ ਰਹੇ ਨੇ। ਕਾਇਆ ਨੂੰ ਕਲਪ ਕਰਨ ਦਾ ਮਤਲਬ ਇਹ ਹੈ, 80 ਸਾਲ ਦਾ ਹੁਣ ਬੁੱਢਾ, ਇਹਨੂੰ ਕਲਪ ਕਰਨਾ ਹੈ ਤੇ ਫਿਰ 25-26 ਸਾਲ ਦੇ ਜਵਾਨ ਬਣ ਜਾਏ। ਇਹਨੂੰ ਕਹਿੰਦੇ ਨੇ ਕਾਇਆ ਨੂੰ ਕਲਪ ਕਰਨਾ। ਔਰ ਕਈ ਦਫਾ ਇਹ ਕਾਇਆ ਕਲਪ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ਰਿਸ਼ੀ ਮੁਨੀ ਕਰਦੇ ਰਹੇ। ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ। ਲੱਭਦੇ ਰਹੇ ਨੇ, ਰਸਾਇਣ ਬਣਾਉਂਦੇ ਰਹੇ ਨੇ, ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਹੀ ਨਾ, ਮਰੇ। ਅੱਜ ਦੇ ਸਾਇੰਟਿਸਟ ਵੀ ਯਤਨ ਪਏ ਕਰਦੇ ਨੇ ਮਨੁੱਖ 300-400 ਸਾਲ ਤੱਕ ਜ਼ਿੰਦਾ ਰਹਿ ਸਕੇ। ਲੱਭਦੇ ਪਏ ਨੇ, ਕੋਸ਼ਿਸ਼ ਪਏ ਕਰਦੇ, ਯਤਨ ਪਏ ਜੁਟਾਉਂਦੇ ਨੇ। ਸਦੀਵੀ ਜੀਵਨ ਦੀ ਪਿਆਸ ਮਨੁੱਖ ਦੇ ਅੰਦਰ ਬੜੀ ਪ੍ਰਬਲ ਹੈ, ਸਦੀਵੀ ਸੁਖ ਦੀ ਤਲਬ ਮਨੁੱਖ ਦੇ ਅੰਦਰ ਬੜੀ ਪ੍ਰਬਲ ਹੈ। ਤੇ ਹੁਣ ਮੈਂ ਫਿਰ ਅਰਜ਼ ਕਰਾਂ, ਸਦੀਵੀ ਜੀਵਨ ਪਰਮਾਤਮਾ ਹੈ, ਸਦੀਵੀ ਸੁਖ ਪਰਮਾਤਮਾ ਹੈ, ਬਾਕੀ ਨਹੀਂ ਹੈ, ਕਿਧਰੇ ਵੀ ਨਹੀਂ ਹੈ ਹੀ ਨਹੀਂ। ਮੰਗ ਠੀਕ ਹੈ, ਮੰਗ ਦੀ ਪੂਰਤੀ ਦਾ ਸਾਧਨ ਗਲਤ ਹੈ, ਸਾਧਨ ਗਲਤ। ਜੈਸੇ ਪਟਨਾ ਸਾਹਿਬ ਹੈ ਪੂਰਬ ਦੀ ਤਰਫ, ਤੇ ਮੈਂ ਚੱਲ ਪਵਾਂ ਪੱਛਮ ਦੀ ਤਰਫ ਔਰ ਬੜੀ ਤੇਜ਼ੀ ਨਾਲ ਚੱਲਾਂ ਔਰ ਆਖਾਂ ਤੇਜ਼ ਤੇਜ਼ ਚੱਲਾਂ ਤਾਂ ਕਿ ਛੇਤੀ ਪਹੁੰਚ ਜਾਵਾਂ। ਜਿਤਨਾ ਤੇਜ਼ੀ ਨਾਲ ਚੱਲਾਂਗਾ ਉਤਨਾ ਹੀ ਦੂਰ ਹੋ ਜਾਵਾਂ, ਕਿਉਂਕਿ ਉਸ ਦਿਸ਼ਾ 'ਚ ਹੈ ਹੀ ਨਹੀਂ। ਜਿਸ ਦਿਸ਼ਾ 'ਚ ਹੈ ਹੀ ਨਹੀਂ, ਮੈਂ ਉਸ ਦਿਸ਼ਾ ਦੇ 'ਚ ਦੌੜ ਰਿਹਾ, ਭੱਜ ਰਿਹਾ। ਜਿਤਨਾ ਭੱਜਾਂਗਾ, ਜਿਤਨਾ ਦੌੜਾਂਗਾ, ਥੱਕਾਂਗਾ, ਟੁੱਟਾਂਗਾ।